ਤਾਂ ਜਿਹੜੇ ਸੁੱਕਾ ਦੁੱਧ ਪੀਂਦੇ ਆ ਤੇ ਕਹਿੰਦੇ ਆ ਕਿ ਸੁੱਕੇ ਦੁੱਧ ਦੇ ਵਿੱਚ ਤਾਂ ਕੁਝ ਹੁੰਦਾ ਨਹੀਂ, ਨਾ ਇਹ ਖਰਾਬ ਹੁੰਦਾ ਹੈ, ਦੇਖਣ ਦੇ ਵਿੱਚ ਕੁਝ ਹੋਰ ਹੁੰਦਾ ਹੈ ਪਰ ਅਸਲੀਅਤ ਕੁਝ ਹੋਰ ਹੁੰਦੀ ਹੈ। ਸੋ ਸੁੱਕਾ ਦੁੱਧ ਕੋਈ ਮਾੜਾ ਨਹੀਂ ਹੈ, ਪਰ ਜੇ ਇਹਨੂੰ ਆਪਾਂ ਲੰਬੇ ਸਮੇਂ ਤੱਕ ਰੱਖ ਲੈਂਦੇ ਹਾਂ ਤਾਂ ਇਹ ਬਹੁਤ ਮਾੜਾ ਸਾਬਤ ਹੁੰਦਾ। ਕਿਵੇਂ ਹੁੰਦਾ, ਆਹ ਵੀਡੀਓ ਦੇ ਵਿੱਚ ਤੁਸੀਂ ਅੱਗੇ ਦੇਖ ਲਿਓ। ਆਹ ਸਾਹਮਣੇ ਸੁੱਕਾ ਦੁੱਧ ਹੈ, ਬਿਲਕੁਲ ਸਾਫ਼ ਪਿਆ, ਇਹਦੇ ਵਿੱਚ ਕੁਝ ਵੀ ਜਿਹੜਾ ਦਿਖਾਈ ਨਹੀਂ ਦਿੰਦਾ। ਆਪਾਂ ਨੂੰ ਲੱਗਦਾ ਵੀ ਇਹ ਸਾਫ਼ ਹੈ, ਪਰ ਇਹ ਸਾਫ਼ ਨਹੀਂ ਹੁੰਦਾ। ਜਦੋਂ ਲੰਬਾ ਸਮਾਂ ਆਪਾਂ ਇਹਨੂੰ ਰੱਖਦੇ ਹਾਂ ਤਾਂ ਇਹਦੇ ਵਿੱਚ ਜੀਅ ਹੈ ਜਿਹੜੇ ਪੈਦਾ ਹੋ ਜਾਂਦੇ ਹੈ, ਜਿਹੜੇ ਛੇਤੀ ਛੇਤੀ ਆਪਾਂ ਨੂੰ ਦੀਂਹਦੇ ਨਹੀਂ। ਜਦੋਂ ਇਸ ਦੁੱਧ ਨੂੰ ਘੋਲਾਂਗੇ ਗਰਮ ਪਾਣੀ ਦੇ ਵਿੱਚ ਤਾਂ ਉਦੋਂ ਪਤਾ ਲੱਗਦਾ ਵੀ ਇਹਦੇ ਵਿੱਚ ਤਾਂ ਜੀਅ ਆ ਗਏ। ਬਾਹਲੇ ਤਾਂ ਘੋਲਦੇ ਨਹੀਂ, ਜਦੋਂ ਚਾਹ ਉਬਲਣ ਲੱਗ ਜਾਂਦੀ ਹੈ, ਸਿੱਧਾ ਹੀ ਸੁੱਕਾ ਦੁੱਧ ਉਹਦੇ ਵਿੱਚ ਭੋਰ ਕੇ ਪਾ ਦਿੰਦੇ ਆ, ਘੋਲ ਦਿੰਦੇ ਆ, ਤਾਂ ਉੱਥੇ ਲੋਕ ਆ ਜਿਹੜੇ ਨੁਕਸਾਨ ਕਰ ਲੈਂਦੇ ਆ, ਕਿਉਂਕਿ ਸਿੱਧੇ ਜੀਅ ਆ ਜਿਹੜੇ ਤੁਹਾਡੇ ਚਾਹ ਵਾਲੇ ਭਾਂਡੇ ਵਿੱਚ ਚਲੇ ਜਾਂਦੇ ਆ। ਜੇ ਤੁਸੀਂ ਅਲੱਗ ਤੋਂ ਗਰਮ ਭਾਂਡੇ ਦੇ ਵਿੱਚ ਇਹਨੂੰ ਘੋਲੋਗੇ ਤਾਂ ਹੋ ਸਕਦਾ ਤੁਹਾਡਾ ਧਿਆਨ ਵਗ ਜੇ, ਕਿਉਂਕਿ ਜੀਅ ਆ ਜਿਹੜੇ ਉਹ ਤੱਤੇ ਪਾਣੀ ਨਾਲ ਮਰ ਜਾਣਗੇ ਤੇ ਉੱਪਰ ਹੈ ਜਿਹੜਾ ਆ ਜਾਣਗੇ। ਤਾਂ ਇਦਾਂ ਹੀ ਕੁਝ ਹੈ ਇਸ ਵੀਡੀਓ ਦੇ ਵਿੱਚ। ਆਹ ਜੀਅ ਕਿਵੇਂ ਪਹਿਲਾਂ ਉੱਪਰ ਫਿਰਦਾ ਸੀ ਇਹ ਸੁੱਕੇ ਦੁੱਧ ਦੀ ਡਲੀ ਤੇ, ਬਾਅਦ ਦੇ ਵਿੱਚ ਦੇਖਦੇ ਦੇਖਦੇ ਇਹ ਇਹਦੇ ਵਿੱਚ ਹੈ ਜਿਹੜਾ ਵੜ ਗਿਆ। ਤਾਂ ਜੇ ਤੁਸੀਂ ਇਹਨੂੰ ਭੋਰੋਗੇ ਤਾਂ ਛੇਤੀ ਛੇਤੀ ਤੁਹਾਨੂੰ ਇਹ ਦਿਖਾਈ ਨਹੀਂ ਦਿੰਦਾ, ਇੰਨਾ ਕਿ ਇਹਦੇ ਵਿੱਚ ਜਿਹੜਾ ਵੜ ਜਾਂਦਾ। ਜੀਅ ਤੋਂ ਇਲਾਵਾ ਇਹਨੂੰ ਸੁਸਰੀ ਵੀ ਖਾਂਦੀ ਹੈ ਤੇ ਇਹਨੂੰ ਕੀੜੀ ਵੀ ਲੱਗਦੀ ਹੈ। ਇਸ ਦੁੱਧ ਦੇ ਵਿੱਚ ਕੀੜੀ ਵੀ ਵੜ ਜਾਂਦੀ ਹੈ ਤੇ ਸੁਸਰੀ ਵੀ। ਚਲੋ ਇਹ ਆਪਾਂ ਨੂੰ ਦੀਹ ਜਾਂਦੇ ਹੈ, ਪਰ ਜਿਹੜੇ ਬਰੀਕ ਜੀਅ ਹੁੰਦੇ ਆ, ਇੱਕ ਪੀਲੇ ਰੰਗ ਦੇ ਹੁੰਦੇ ਆ ਤੇ ਇੱਕ ਚਿੱਟੇ ਰੰਗ ਦੇ। ਚਿੱਟੇ ਰੰਗ ਵਾਲੇ ਤਾਂ ਜਮੀ ਨਹੀਂ ਦੀਂਹਦੇ, ਪੀਲੇ ਵਾਲੇ ਤੇ ਆਪਾਂ ਨੂੰ ਨਜ਼ਰ ਜੇ ਪੈ ਜੇ ਤਾਂ ਪੈ ਜੇ। ਅਸਲ ਆਪਾਂ ਮੋਟਾ ਮੋਟਾ ਦੇਖਦੇ ਹੁੰਦੇ ਆ, ਪੈਕਟ ਖੁੱਲ੍ਹਿਆ, ਡਲੀ ਭੰਨੀ, ਚਾਹ ਦੇ ਵਿੱਚ ਦੁੱਧ ਨੂੰ ਭੋਰਤਾ ਤੇ ਘੋਲਤਾ, ਚਾਹ ਬਣ ਗਈ। ਚਾਹ ਪੁਣਨੀ ਵੇਲੇ ਜਦੋਂ ਆਪਾਂ ਚਾਹ ਪੁਣਦੇ ਹਾਂ, ਉਹਦੇ ਵਿੱਚ ਤਾਂ ਆਪਾਂ ਸੁੱਕੀ ਚਾਹ ਮਿਲ ਜਾਂਦੀ ਹੈ, ਉਦੋਂ ਤਾਂ ਜੀਅ ਆਪਾਂ ਨੂੰ ਕੀ ਦਿਖਣਗੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਅਣਗਹਿਲੀਆਂ ਨਾ ਕਰਿਓ, ਖਾਸ ਕਰਕੇ ਲੰਬਾ ਸਮਾਂ ਇਹ ਸੁੱਕੇ ਦੁੱਧ ਨੂੰ ਜਿਹੜਾ ਨਾ ਰੱਖੋ। ਓਨਾ ਕੁ ਸੁੱਕਾ ਦੁੱਧ ਲਿਆਓ ਜਿੰਨਾ ਕੁ ਤੁਹਾਡਾ ਜਿਹੜਾ ਲੱਗ ਜੇ, ਜਿੰਨਾ ਕੁ ਵਰਤੋਂ 'ਚ ਆਈ ਜਾਵੇ। ਸਿੱਲ੍ਹੇ ਮੌਸਮ ਦੇ ਵਿੱਚ, ਮੀਂਹਾਂ ਦੇ ਮੌਸਮ ਦੇ ਵਿੱਚ ਖਾਸ ਕਰਕੇ ਇਸ ਤਰ੍ਹਾਂ ਹੋ ਜਾਂਦਾ ਹੈ। ਇਹ ਜੀਅ ਹੈ ਜਿਹੜੇ ਆਪਾਂ ਨੂੰ ਦਿਖਾਈ ਨਹੀਂ ਦਿੰਦੇ ਤੇ ਆਪਾਂ ਇਸੇ ਤਰ੍ਹਾਂ ਹੀ ਚਾਹ ਹੈ ਜਿਹੜੀ ਉਹ ਪੀਂਦੇ ਰਹਿੰਦੇ ਹਾਂ। ਤਾਂ ਇਸ ਤੋਂ ਬਾਅਦ ਤੁਹਾਨੂੰ ਘੋਲਿਆ ਹੋਇਆ ਦੁੱਧ ਵੀ ਦਿਖਾ ਦਿੰਦੇ ਹਾਂ, ਜਿਹਦੇ ਵਿੱਚ ਸਾਰਾ ਰਿਜ਼ਲਟ, ਸਾਰਾ ਤਾਤੀ ਤੁਹਾਡੇ ਸਾਹਮਣੇ ਆਜੂ ਵੀ ਐਂ ਵੀ ਹੋ ਜਾਂਦਾ। ਤਾਂ ਡਲੇ ਦੇ ਵਿੱਚ ਇਹ ਜੀਅ ਹੈ ਜਿਹੜਾ ਉਹ ਵੜ ਜਾਂਦਾ, ਘੱਟ ਦਿਖਾਈ ਦਿੰਦਾ, ਬਾਕੀ ਸਾਰਾ ਪੈਕਟ ਪਿਆ। ਇਹਦੇ ਵਿੱਚ ਤੁਹਾਨੂੰ ਜਮੀ ਨਹੀਂ ਲੱਗਦਾ ਹੋਣਾ ਵੀ ਇਹਦੇ ਵਿੱਚ ਤਾਂ ਕੁਝ ਹੈ ਹੀ ਨਹੀਂ, ਇਹ ਤਾਂ ਬਿਲਕੁਲ ਸਾਫ਼ ਹੈ, ਪਰ ਇਦਾਂ ਨਹੀਂ ਹੁੰਦਾ। ਤੇ ਆਹ ਉਹ ਦੁੱਧ ਹੈ, ਇਹਦੇ ਵਿੱਚ ਘੋਲਿਆ ਸੀ, ਇਹਦੇ ਵਿੱਚ ਸੁਸਰੀ ਵੀ ਆ ਗਈ ਜੋ ਇਹ ਦੁੱਧ 'ਚ ਵੜੀ ਬੈਠੀ ਸੀ, ਇਹਦੇ ਵਿੱਚ ਕੀੜੀ ਵੀ ਆ ਗਈ ਤੇ ਇਹਦੇ ਵਿੱਚ ਆਹ ਜੀਅ ਵੀ ਆ ਗਏ ਜਿਹੜੇ ਪਹਿਲਾਂ ਜਿਉਂਦੇ ਸੀ। ਜਦੋਂ ਗਰਮ ਪਾਣੀ ਵਿੱਚ ਘੋਲਿਆ ਤਾਂ ਫਿਰ ਇਹ ਜੀਅ ਜਿਹੜੇ ਮਰ ਗਏ ਤੇ ਪਾਣੀ ਦੇ ਉੱਪਰ ਜਿਹੜੇ ਉਹ ਤੈਰਨ ਲੱਗ ਗਏ। ਤਾਂ ਕਿੰਨੇ ਹੀ ਜੀਅ ਹੈ ਜਿਹੜੇ ਇਸ ਦੁੱਧ ਦੇ ਵਿੱਚ ਵੜੇ ਬੈਠੇ ਹੈ। ਤਾਂ ਇਸ ਤਰ੍ਹਾਂ ਦੀ ਅਣਗਹਿਲੀ ਨਾ ਕਰਿਓ। ਸੋ ਦੁੱਧ ਜਿਹੜਾ ਮਾੜਾ ਨਹੀਂ ਹੈਗਾ, ਗੱਲ ਹੈ ਉਹਨੂੰ ਦੇਖਣ ਦੀ ਵੀ ਇਹਦੇ ਵਿੱਚ ਕਿਤੇ ਜੀਅ ਤਾਂ ਨਹੀਂ ਪੈਦਾ ਹੋ ਗਏ। ਪਤਾ ਕਿਵੇਂ ਲੱਗਣਗੇ? ਇਹਨੂੰ ਛਾਣ ਲਿਓ। ਅਸਲ ਤਾਂ ਲੰਬਾ ਸਮਾਂ ਰੱਖਿਓ ਹੀ ਨਾ, ਜਾਂ ਫਿਰ ਜਦੋਂ ਘੋਲੋਗੇ ਅਲੱਗ ਭਾਂਡੇ ਦੇ ਵਿੱਚ ਘੋਲਿਓ, ਉਬਲਦੀ ਚਾਹ ਦੇ ਵਿੱਚ ਨਾ ਪਾ ਲਿਓ, ਫੇਰ ਨਹੀਂ ਪਤਾ ਲੱਗਣਾ, ਕਿਉਂਕਿ ਵਿੱਚ ਚਾਹ ਪੱਤੀ ਪਈ ਹੁੰਦੀ ਹੈ, ਵਿੱਚ ਜਿਹੜਾ ਹੋ ਜਾਂਦਾ ਆਪਾਂ ਧਿਆਨ ਨਹੀਂ ਕਰਦੇ। ਅਲੱਗ ਬਰਤਨ ਦੇ ਵਿੱਚ ਘੋਲ ਲਿਓ, ਘੋਲ ਕੇ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਅਸਲ ਇਹਦੇ ਵਿੱਚ।